ਕਿਸੇ ਵੀ ਨੇ ਯਾਰ ਘੱਟ ਪੈਸੇ ਨਾਲ ਟਰੈਕਟਰ ਲੈਣਾ, ਚੰਗਾ ਟਰੈਕਟਰ ਲੈਣਾ, ਤਾਂ ਵੀਡੀਓ ਉਹਨਾਂ ਕਿਸਾਨ ਵੀਰਾਂ ਵਾਸਤੇ। ਪਾਵਰ ਸਟੀਅਰਿੰਗ ਪੰਜਾਬ ਨੰਬਰ ਦੇ ਵਿੱਚ ਨੜਿੰਨਵੇਂ ਮਾਡਲ ਆ, ਦੋ ਲੱਖ ਰੁਪਏ ਦਾ ਲੈ ਜਾਓ ਨਾਟ ਮਾਡਲ ਦੋ ਹਜ਼ਾਰ ਆ, ਡਿਮਾਂਡ ਕਿੰਨੀ ਹੈ ਇਹਦੀ?
ਲੈ ਜਾਓ। ਇੱਕ ਪੈਂਤੀ ਦਾ ਕੱਟਿਆ ਯਾਰ, ਹੁਣ ਇਹਨਾਂ ਦਾ ਕੀ ਡਿਮਾਂਡਾਂ ਹੁੰਦੀਆਂ?
ਸਵਾ ਲੱਖ ਦਾ ਲੈ ਜਾਓ, ਸਵਾ ਲੱਖ ਦਾ ਲੈ ਜਾਓ ਤਾਂ ਯਾਰ ਘੱਟ ਨਾ, ਸਵਾ ਲੱਖ ਦਾ ਲੈ ਜਾਓ।
ਦੇ ਦੇ ਯਾਰ, ਤੂੰ ਕਹਿਤਾ ਦੇਤਾ, ਤੂੰ ਕਹਿਤਾ ਦੇਤਾ।
ਠੀਕ ਸੀ ਗੱਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਬਾਈ ਸਰਮੇ ਦੇ ਦੂਜੇ ਨੌਰੇ ਦੇ ਵਿੱਚ। ਜੇ ਕਿਸੇ ਵੀ ਨੇ ਯਾਰ ਘੱਟ ਪੈਸੇ ਨਾਲ ਟਰੈਕਟਰ ਲੈਣਾ, ਚੰਗਾ ਟਰੈਕਟਰ ਲੈਣਾ, ਤਾਂ ਵੀਡੀਓ ਉਹਨਾਂ ਕਿਸਾਨ ਵੀਰਾਂ ਵਾਸਤੇ ਆ।
ਸਤਿ ਸ਼੍ਰੀ ਅਕਾਲ ਵੀਰੇ,
ਹੋਰ ਸ਼ਰਮਾ ਜੀ?
ਮੋਸਟ welcome ਬਾਈ ਸਾਡੇ ਪੁਰਾਣੇ ਨੌਰੇ ਵਾਲੇ।
ਠੀਕ ਹੈ। ਤੇ ਅੱਜ ਜਿਵੇਂ ਕਰੀਏ ਛੋਟੇ ਜ਼ਿਮੀਂਦਾਰਾਂ ਖਾਤਰ ਯਾਰ, ਜਿਹੜੇ ਘੱਟ ਪੈਸੇ ਲੈਣਾ ਚਾਹੁੰਦੇ ਆ, ਚੰਗੇ ਟਰੈਕਟਰ ਆ ਉਹਨਾਂ ਵਾਸਤੇ, ਮੌਕਾ ਹੀ ਆ।
ਮੌਕਾ ਇਹ ਵੀ ਹੈਗਾ, ਇੱਕ
ਹਾਂ
ਸ਼ਕੀਨ ਟਰੈਕਟਰ ਆਪਣੇ ਕੋਲੇ ਦੋ ਉਨਾਹਠ ਗਿਆਰਾਂ, ਜਿਨ੍ਹਾਂ ਨੂੰ ਉਨਾਹਠ ਗਿਆਰਾਂ ਦਾ ਸ਼ੌਂਕ ਆ ਨਾ।
ਠੀਕ ਹੈ। ਨਹੀਂ ਸਕੀਨ ਤਾਂ ਫਿਰ ਤਿੰਨ ਹੀ ਆ, ਤਿੰਨ ਹੀ ਪਾਵਰ ਸਟੀਅਰਿੰਗ ਰੱਖੀ ਬੈਠਾ ਤੂੰ।
ਨਹੀਂ ਨਹੀਂ ਤਿੰਨ ਨਹੀਂ ਜੀ, ਉਹ ਤਾਂ ਕੈਨੇਡਾ ਦਾ ਟਰੈਕਟਰ ਜੀ। ਨਹੀਂ ਨਹੀਂ, ਦੋ ਆ ਜੀ, ਦੋ ਦੋ ਹੀ ਦੇਣੇ।
ਅੱਛਾ ਦੋ ਆ, ਦੋ ਟਰੈਕਟਰ ਹੀ ਆ ਨਾਟ ਗਿਆਰਾਂ।
ਹਾਂਜੀ, ਦੋ ਗਿਆ ਉਨਾਹਠ ਗਿਆਰਾਂ ਜੀ।
ਤੇ ਪਹਿਲਾਂ ਤਾਂ ਇਹ ਤੋਂ ਹੀ ਲੱਗ ਗਿਆ ਜਿਵੇਂ ਆਪਾਂ ਜਮਾ ਇੱਧਰ ਯਾਰ ਛੋਟਾ ਜਿਹਾ ਖੜਾ ਹੀ ਖੜਾ। ਇਹਦੇ ਬਾਰੇ ਦੱਸ ਕਿੰਨਾ ਮਾਡਲ ਮੂਡਲ ਹੈ?
ਇਹ ਬਾਰਾਂ ਮਾਡਲ ਹਰਿਆਣਾ ਨੰਬਰ ਹੈ। ਭੋਲੂ ਨੇ ਹਿਰਕ ਤੇ ਚੜ ਜਿਆ ਕਰੇ ਟਰੈਕਟਰ ਤੇ, ਜਿੱਥੇ ਦੇਖਿਆ ਨਿਗਾਹ ਉਹ ਤੇ ਭੱਜ ਕੇ ਚੜ ਜਿਆ ਕਰਿਆ ਸੀ। ਉਹ ਲੈ ਲਿਆ ਫਤਿਹਾਬਾਦ ਤੋਂ।
ਠੀਕ ਹੈ।
ਹੁਣ ਇਹ ਜਿਹੜਾ ਸ਼ੌਂਕ ਪੂਰਾ ਹੋ ਗਿਆ।
ਇਹ ਹੈਗਾ ਜਵਰਾਜ ਦੋ ਸੌ ਪੰਦਰਾਂ ਮਹਿੰਦਰਾ।
ਹਾਂਜੀ, ਮਹਿੰਦਰਾ ਜੀ, ਹਰਿਆਣਾ ਰਾਜਸਥਾਨ ਨੰਬਰ ਹੈ ਇਹ।
ਠੀਕ ਹੈ
ਆ ਟੱਚਿੰਗ ਵਗੈਰਾ ਅਸੀਂ ਕਰਾ ਕੇ ਦੇਵਾਂਗੇ, ਜੇ ਆਪ ਕਰਾ ਲੂ ਤਾਂ ਕੋਈ ਵਧੀਆ ਗੱਲ ਆ।
ਠੀਕ ਹੈ। ਤੇ ਮੈਨੂੰ ਐਂ ਦੱਸ ਹੁਣ ਇਹ ਦੇਣਾ ਕਿੰਨੇ ਦਾ?
ਹਾਂ, ਉਹਦਾ ਤਾਂ ਲੱਖ ਰੁਪਈਆ ਡਿਮਾਂਡ ਆ ਯਾਰ, ਤੂੰ ਜਿੰਨੇ ਦਾ ਮਰਜ਼ੀ ਦੇ ਦੇ ਯਾਰ,
ਲੱਖ ਰੁਪਈਆ ਯਾਰ, ਹੁਣ ਲੱਖ ਦਾ ਕਿਵੇਂ ਕੁਛ ਕਰੀਏ? ਨੱਬੇ ਹਜ਼ਾਰ ਦਾ ਦੇ ਚੱਲ ਜਾ, ਅੱਸੀ ਹਜ਼ਾਰ ਦਾ ਦੇ ਦੀ ਚੱਲ ਜਾ ਟਰੈਕਟਰ।
ਅੱਸੀ ਹਜ਼ਾਰ ਦਾ ਹੀ ਦੇ ਦਾਂਗੇ। ਗੱਲ ਕੀ ਕਰਦਾ ਤੂੰ?
ਤੇ ਨਾਲ ਆ ਗਿਆ ਇੱਧਰ।
ਆ ਕਿਸੇ ਨੇ ਨਾ ਬਲੈਰੋ ਲੈਣੀ ਹੋਵੇ ਬਾਈ, ਠੀਕ ਹੈ, ਆਪਣੇ ਕੋਲ ਚੌਦਾਂ ਮਾਡਲ ਆ ਇਹ।
ਅੱਛਾ ਠੀਕ ਹੈ
ਠੀਕ ਹੈ ਗੱਲ, ਆਪਾਂ ਲੈਤੀ ਸੀ ਇਹ, ਪੰਜਾਬ ਨੰਬਰ ਇਹ, ਤੇ ਆਪਾਂ ਨੂੰ ਬਾਹਰਲੇ ਵੀਰਾਂ ਨੇ ਦਵਾਈ ਸੀ ਇਹ, ਤੇ ਆਪਾਂ ਹੁਣ ਬੰਦ ਗੱਡੀ ਚਾਹੀਦੀ ਹੈ ਛੋਟੀ, ਇਹ ਆਪਾਂ ਦੇ ਦਾਂਗੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਗੇਅਰ ਇੰਜਨ ਦੇ ਓਕੇ, ਸਿਰਫ ਇਹਦੇ ਟਾਇਰ ਚਾਹੀਦੇ ਆ, ਟਾਇਰ ਪਾਉਣੇ ਪੈਣਗੇ ਵੀਰੇ।
ਠੀਕ ਹੈ।
ਜੇ ਕਿਸੇ ਨੇ ਇਹ ਆਪਾਂ ਇੱਕ ਲੱਖ ਅੱਸੀ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ ਹੈ ਇਹ? ਇੱਕ ਲੱਖ ਅੱਸੀ ਹਜ਼ਾਰ ਦੀ।
ਗੇਅਰ ਇੰਜਨ ਦੀ ਬਹੁਤ ਵਧੀਆ ਜੀ, ਚਲਾ ਕੇ ਆਪਦੀ ਤਸੱਲੀ ਕਰਕੇ ਲੈ ਜੀ।
ਠੀਕ ਹੈ। ਇੱਕ ਅੱਸੀ ਦੀ। ਮਾਡਲ ਕਿੰਨੀ ਹੈ? ਚੌਦਾਂ ਚੌਦਾਂ ਮਾਡਲ ਆ, ਪੰਜਾਬ ਨੰਬਰ ਆ।
ਚੌਦਾਂ ਮਾਡਲ, ਪੰਜਾਬ ਨੰਬਰ। ਹਾਂ,
ਤੇ ਹੁਣ ਇਹਦੇ ਤੇ ਆ ਜਿਹੜਾ ਕਾਰੋਬਾਰ ਆ ਤੇਰਾ ਇਧਰਲੇ ਪਾਸੇ।
ਇਹ ਉਨਾਹਠ ਗਿਆਰਾਂ ਜੀ, ਨੜਿਨਵੇਂ ਮਾਡਲ ਆ।
ਨੜਿੰਨਵੇਂ ਮਾਡਲ ਆ, ਪਾਵਰ ਸਟੀਅਰਿੰਗ ਆ, ਟਾਇਰਾਂ ਦੀ ਕੰਡੀਸ਼ਨ ਜੀ।
ਟਾਇਰਾਂ ਜਾਂ ਚਾਲੀ ਕੇ ਪੈਸੇ ਕਹਿ ਸਕਦੇ ਆ, ਘੱਟ ਕਹਿ ਸਕਦਾ ਮਾੜੇ ਮੋਟੇ ਕੋਈ।
ਠੀਕ ਹੈ।
ਹਾਂਜੀ, ਛਤਰੀ ਛੁਤਰੀ ਲਾ ਕੇ ਦੇਵਾਂਗੇ।
ਸੋ ਉਹਦਾ ਰੰਗ ਓਰੀਜਨਲ ਪਿਆ ਤੇ ਟੈਂਕੀ ਤੇ ਹੋਇਆ ਵਾ।
ਮਾਡਲ ਨੜਿਨਵੇਂ ਆ ਵੀਰੇ, ਪੰਜਾਬ ਨੰਬਰ ਆ।
ਹਾਂਜੀ, ਪੰਜਾਬ ਨੰਬਰ ਆ, ਨੜਿੰਨਵੇਂ ਮਾਡਲ ਆ, ਪਾਵਰ ਸਟੀਅਰਿੰਗ ਆ।
ਸਭ ਤੋਂ ਵੱਡੀ ਗੱਲ ਇਹ ਆ, ਇਹਦੇ ਵਿੱਚ ਕੋਈ ਸ਼ੌਕੀਨ ਬੰਦਾ ਹੋਵੇ, ਬਾਹਲੇ ਬੰਦੇ ਹੁੰਦੇ ਕਿ ਬਾਈ ਆਪਾਂ ਨੂੰ ਚਿੱਪ ਵਾਲੀ ਆਰਸੀ ਚਾਹੀਦੀ ਆ, ਇਹਦੀ ਚਿੱਪ ਵਾਲੀ ਆਰਸੀ ਆ, ਪੰਜਾਬ ਨੰਬਰ।
ਹਾਂਜੀ ਠੀਕ ਹੈ ਠੀਕ ਹੈ ਠੀਕ ਹੈ। ਇਹਦੀ ਚੱਪਲ ਆਰ ਸੀ ਹੈ। ਠੀਕ ਹੈ
ਸ਼ਾਇਦ ਇਹਦੀ ਪਾਸਿੰਗ ਪਈ ਹੋਵੇ, ਸ਼ਾਇਦ ਕਿਸੇ ਨੇ ਸ਼ੌਂਕੀ ਬੰਦੇ ਨੇ ਕਰਵਾਈ।
ਠੀਕ ਹੈ। ਤੇ ਹੁਣ ਦੇਣਾ ਕਿੰਨੇ ਦਾ? ਮੰਗਦਾ ਕਿੰਨੇ ਆ ਦੱਸ ਦੇ।
ਇਹ ਯਾਰ ਮੰਗਣ ਨੂੰ ਢਾਈ ਮੰਗਾਲਾ, ਸਵਾ ਦੋ ਮੰਗਾਲਾ, ਕੁਛ ਮੰਗਾਲਾ, ਇੱਕੋ ਰੇਟ ਕਹੂੰਗਾ, ਦੋ ਲੱਖ।
ਦੋ ਦਾ ਦੋ ਲੱਖ ਰੁਪਏ ਦਾ ਲੈ ਨੜਿੰਨਵੇਂ ਮਾਡਲ ਆ, ਜਮਾ ਮਾੜਾ ਨੜਿੰਨਵੇਂ ਮਾਡਲ ਆ।
ਮਾੜਾ ਨਹੀਂ, ਚਾਲੀ ਹਜ਼ਾਰ ਰੁਪਿਆ ਤਾਂ ਇਹਦੇ ਪਾਵਰ ਤੇ ਲੱਗ ਜਾਂਦਾ।
ਠੀਕ ਹੈ।
ਚੱਪ ਵਾਲੀ ਕਾਪੀ ਮੈਂ ਰੁਪਿਆ ਹੀ ਆ ਬਾਈ,
ਇੰਜਨ ਗੇਅਰ ਦਾ ਕਿਵੇਂ ਟਰੈਕਟਰ? ਇੰਜਨ ਗੇਅਰ ਦਾ ਹੈਗਾ ਸੱਜਣੋ ਚੰਗਾ, ਪੰਜਾਬ ਨੰਬਰ ਦੇ ਵਿੱਚ ਨੜਿੰਨਵੇਂ ਮਾਡਲ ਆ, ਦੋ ਲੱਖ ਰੁਪਏ ਦਾ ਲੈ ਜਾਓ ਨਾਟ ਗਿਆ।
ਲੈ ਜਾਓ।
ਤੇ ਆਹ ਇੱਕ ਤਾਂ ਯਾਰ ਤੇਰੇ ਕੋਲ ਇੱਧਰ ਤਾਂ ਐ ਹੁੰਦਾ ਵੀ ਦੇ ਤੇ ਲੈ ਲੈ।
ਇਹ ਨਹੀਂ ਵੇਚਣਾ ਗੱਲੀ ਨਾ।
ਆਹ ਦੱਸ ਆਹ।
ਇਹ ਬਾਈ ਪੰਜਾਬ ਨੰਬਰ ਹੈ, ਚਿੱਪ ਵਾਲੀ ਕਾਪੀ ਇਹਦੀ ਵੀ, ਸਾਰਾ ਓਰੀਜਨਲ ਆ।
ਠੀਕ ਹੈ, ਠੀਕ ਹੈ,
ਇਹ ਪਟਿਆਲੇ ਦੇ ਬੰਦੇ ਤੋਂ ਆਪਾਂ ਖਰੀਦਿਆ ਸੀ, ਸਤਾਨਵੇਂ ਮਾਡਲ ਆ, ਗੇਅਰ ਇੰਜਨ ਦਾ ਓਕੇ ਆ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ। ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਸਵਰਾਜ ਆ ਜੀ ਸੱਤ ਸੌ ਪੈਂਤੀ, ਸਤਾਨਵੇਂ ਮਾਡਲ ਆ ਤੇ ਡਿਮਾਂਡ ਵੀ ਹੈਗੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ। ਕਿੰਨੇ ਦਾ?
ਇਹ ਆਪਾਂ ਸਵਾ ਲੱਖ ਦਾ ਕੱਟਿਆ ਸੀ ਯਾਰ, ਤੂੰ ਜਿਵੇਂ ਮਰਜ਼ੀ ਕਰ ਲੈ ਯਾਰ, ਕੱਟਿਆ ਆਪਾਂ ਨਾ, ਮਾੜਾ ਮਾਨ ਤਾਨ ਕਰਦੇ ਕੁਛ ਨਹੀਂ ਦਾ, ਦੇ ਦਾਂਗੇ
ਸਵਾ ਲੱਖ ਦਾ ਕੱਟਿਆ ਸੀ। ਚੱਲ ਸਵਾ ਦੀ ਲੈ ਜਾਓ ਯਾਰ, ਇੱਕ ਲੱਖ ਵੀਹ ਹਜ਼ਾਰ ਦਾ ਲੈ ਜਾਓ, ਇੱਕ ਵੀਹ ਦਾ ਲੈ ਜਾਓ, ਸਵਾ ਦਾ ਕੱਟਿਆ ਸੀ।
ਉਹ ਤੇ। ਚੱਲ ਫਿਰ ਇਹ ਤਾਂ ਆਪਾਂ ਖੂਬੀਆਂ ਹੀ ਦਿਖਾਵਾਂਗੇ ਇਹਦੇ ਵਿੱਚੋਂ ਹੁਣ ਆਪਾਂ ਆ ਕੇ।
ਠੀਕ ਹੈ। ਹੁਣ ਮਹਿੰਦਰਾ ਆ ਵੀ ਕਿਆ ਵਾ ਨਾਟ ਗਿਆਰਾਂ।
ਇਹ ਵੀ ਹਾਂ, ਇਹ ਬੇਨ ਕੈਨੇਡਾ ਵਾਲਾਂ ਦਾ ਇਹ ਪੈਂਹਠ ਬਾਈ ਹੋਇਆ, ਟਾਇਰ ਨਵੇਂ ਆ ਟਰੈਕਟਰ ਦੇ।
ਠੀਕ ਹੈ, ਆਹ ਦੱਸ ਹੁਣ ਦੋ ਸੌ
ਇਹ ਤਾਂ ਬਾਹਲਾ ਚੰਗਾ ਟਰੈਕਟਰ ਆ।
ਇਹਦੇ ਤਾਂ ਨਵੇਂ ਆ, ਤਾਂ ਹੁਣ ਦਿਖਾਏ ਦਾ ਫਾਇਦਾ ਨਹੀਂ ਤਾਂ ਗਿਆ, ਮੌਕਾ ਗਿਆ।
ਨਹੀਂ ਉਹ ਗੱਲ ਕਰਦਾ ਚੰਗਾ ਵਾਲਾ ਇਹ। ਹਾਂ ਗਿਆ।
ਆ ਆ ਗਿਆ ਦੋ ਸੌ ਪੈਂਹਠ ਮਹਿੰਦਰਾ।
ਇਹ ਵੀ ਆਪਾਂ ਵੀਹ ਵਿੱਚ ਕੱਟਿਆ,
ਠੀਕ ਹੈ, ਭੂਮੀ ਪੁੱਤਰਾ ਜੀ ਮਹਿੰਦਰਾ ਦੋ ਸੌ ਪੈਂਹਠ।
ਦੋ ਹਜ਼ਾਰ ਮਾਡਲ ਆ। ਇੱਥੇ ਮਾਰਦੇ ਨੇ ਕੈਮਰਾ, ਪੰਜਾਬ ਨੰਬਰ ਆ, ਪੀਲੇ।
ਠੀਕ ਹੈ, ਪੰਜਾਬ ਨੰਬਰ ਆ ਮਹਿੰਦਰਾ ਜੀ ਦੋ ਸੌ ਪੈਂਹਠ।
ਇਹ ਹਾਈ ਸਪੀਡ ਟਰੈਕਟਰ ਆ, ਪੀਲੇ ਰਿੰਬਾਂ ਵਾਲਾ।
ਠੀਕ ਹੈ,
ਉਹਨੇ ਕਾ ਲਾਲ ਕਰਾਤੇ, ਕਹਿੰਦਾ ਮੈਨੂੰ ਸੋਹਣੇ ਹੀ ਲੱਗੇ, ਕਹਿੰਦਾ ਇਹ ਹਾਈ ਸਪੀਡ ਗੇਅਰ ਇੰਜਨ ਦਾ ਬਹੁਤ ਹੀ ਵਧੀਆ ਟਰੈਕਟਰ ਆ।
ਠੀਕ ਹੈ, ਹਾਈ ਸਪੀਡ ਆ ਜੀ, ਪੀਲੇ ਰਿੰਬ ਵਾਲਾ।
ਜੇ ਬੈਟਰੀ ਪਈ ਹੋਈ ਤਾਂ ਇੱਧਰ ਹੈਗੀ, ਸ਼ਾਇਦ ਨਹੀਂ ਨਹੀਂ ਹੈਗੀ। ਤੇ ਗੇਅਰ ਇੰਜਨ ਦਾ ਬਹੁਤ ਵਧੀਆ ਸੀ ਬਾਈ ਇਹ, ਸਿੱਧੀ ਗੱਲ ਆਪਣੇ ਕੋਲੇ, ਤੇ ਰੁਪਈਏ ਦਾ ਰੁਪਈਆ ਹੀ ਹੈ ਗੇਅਰ ਇੰਜਨ।
ਠੀਕ ਹੈ, ਠੀਕ ਹੈ। ਮਾਡਲ ਕਿੰਨਾ ਦੱਸਿਆ?
ਇਹ ਮਾਡਲ ਦੋ ਹਜ਼ਾਰ ਆ ਵੀਰੇ,
ਮਾਡਲ ਦੋ ਹਜ਼ਾਰ ਆ, ਡਿਮਾਂਡ ਕਿੰਨੀ ਹੈ ਇਹਦੀ?
ਇੱਕ ਪੈਂਤੀ ਦਾ ਕੱਟਿਆ ਯਾਰ। ਹੁਣ ਇਹਨਾਂ ਦਾ ਕੀ ਡਿਮਾਂਡਾਂ ਹੁੰਦੀਆਂ, ਦੇ ਦੇ ਯਾਰ।
ਸਵਾ ਲੱਖ ਦਾ ਲੈ ਜਾਓ, ਸਵਾ ਲੱਖ ਦਾ ਲੈ ਜਾਓ ਤਾਂ ਯਾਰ ਘੱਟ ਨਾ, ਸਵਾ ਲੱਖ ਦਾ ਲੈ ਜਾਓ।
ਤੂੰ ਕਹਿਤਾ ਦੇਤਾ, ਤੂੰ ਕਹਿਤਾ ਦੇਤਾ, ਜੇ ਤੂੰ ਬਕਿਆ ਤਾਂ ਹੈ ਨਹੀਂ ਕਿਤੇ, ਤੇਰੇ ਕਰਕੇ ਕਹਿਤਾ।
ਠੀਕ ਹੈ, ਹੂੰ, ਠੀਕ ਹੈ, ਹੂੰ,
ਇਹਨੂੰ ਸ਼ੌਂਕ ਜੇ ਨਾ ਦਿਖਾ ਯਾਰ, ਚੀਜ਼ ਕੀ ਹੈ ਇਹ।
ਠੀਕ ਹੈ,
ਕਰਦਾ ਬਾਈ ਤੇਰਾ ਜੀ ਕਿਵੇਂ ਲੈ ਜਾ ਕਰੇ ਇਹਨੂੰ।
ਨਹੀਂ ਠੀਕ ਹੈ। ਨੜਿਨਵੇਂ ਮਾਡਲ ਆ,
ਨੜਿਨਵੇਂ ਮਾਡਲ, ਹਰਿਆਣਾ ਨੰਬਰ ਆ।
ਨੜਿਨਵੇਂ model, H R number, power steering ਆ, ਇੰਜਨ ਪਿਆ ਸੁੱਕਾ ਜਮਾ।
ਹਾਂਜੀ, ਟਰੈਕਟਰ ਰੁਪਈਏ ਦਾ ਰੁਪਈਏ ਹੀ ਹੈ ਬਾਈ
ਠੀਕ ਹੈ, ਟਰੈਕਟਰ ਹੈ ਜੀ ਪੂਰਾ ਚੰਗਾ।
ਯਾਰ, ਰੁਪਈਏ ਹੀ ਆ।
ਠੀਕ ਹੈ, ਇਹਦਾ ਪੁੱਛਣ ਦੀ ਲੋੜ ਹੀ ਨਹੀਂ ਇੰਜਨ ਗੇਅਰ ਕਿਵੇਂ ਹੈ।
ਹੂੰ ਮੈਂ ਕਿਹਾ ਰੁਪਈਆ ਹੀ ਆ।
ਠੀਕ ਹੈ, ਇੰਜਨ ਗੇਅਰ ਤਾਂ ਚੰਗਾ ਹੀ ਆ।
ਸਾਰਾ ਦਿਨ ਬਾਹ ਕੇ ਚਲਾ ਕੇ ਤਸੱਲੀ ਕਰ।
ਟਾਇਰਾਂ ਦੀ ਕੰਡੀਸ਼ਨ ਸ਼ਰਮਾ ਜੀ ਦੀ।
ਟਾਇਰ ਅੱਧੇਗਾ ਬਾਈ ਇਹਦੇ ਯਾਰ, ਅੱਧੇ ਤੋਂ ਘੱਟ ਕਹਿ ਲਾ, ਪੂਰਾ ਪੰਤਾਲੀ ਪੈਸੇ ਕਹਿ ਲਾ, ਕੋਈ ਚੱਕਰ ਨਹੀਂ ਨਾ।
ਠੀਕ ਹੈ, ਠੀਕ ਹੈ, ਅੱਧੇ ਕੁ ਟਾਇਰ ਆ ਤੇ ਪਿੱਛੋਂ ਵੀ ਯਾਰ ਸਾਰਾ ਟਰੈਕਟਰ ਸਾਫ਼ ਪਿਆ।
ਮੈਂ ਕਿਹਾ ਰੁਪਈਆ ਹੀ ਆ ਬਾਈ ਟਰੈਕਟਰ।
ਤੇ ਜਿਵੇਂ ਕਿ ਆਹ ਪਾਈਪ ਪਾਈਆਂ ਤਾਂ ਯਾਰ ਨਵੀਆਂ ਲੱਗੀਆਂ ਮੈਂ ਬਾਈ ਨੇ ਕਹਿੰਦੇ ਲਵਾਂਗਾ ਹੁੱਕ ਹੱਕ ਨੂੰ, ਲਿੰਕਾਂ ਦਾ ਵੀ ਟਰੈਕਟਰ ਯਾਰ ਪੂਰਾ ਸਾਫ਼ ਪਿਆ, ਮਗਰਾਣਾ ਕਰਨ ਨੂੰ ਵੀ ਇੱਧਰ।
ਮੈਂ ਕਿਹਾ ਬਾਈ ਬਾਹਲੇ ਸ਼ੌਂਕੀ ਘਰੋਂ ਆਇਆ ਬਾਈ ਇਹ ਟਰੈਕਟਰ ਆ। ਦੋਨਾਂ ਤੇ ਆਪਾਂ ਇੱਕ ਥਾਪੜ ਕੇ ਟਰੈਕਟਰ ਦੇ ਦਾਂਗੇ ਦੋਨੇ।
ਠੀਕ ਹੈ, ਤੇ ਮਾਡਲ ਇਹ ਵੀ ਨੜਿਨਵੇਂ, ਚਾਰ ਨੰਬਰ ਆ, ਇਹਦੀ ਡਿਮਾਂਡ ਕਿੰਨੀ ਆ?
ਠੀਕ ਹੈ ਗੱਲ ਆ। ਦੋ ਲੱਖ ਨੱਬੇ ਹਜ਼ਾਰ ਤੂੰ ਹੀ ਬੋਲਦੇ।
ਇਹ ਕਿੰਨੇ ਦਾ ਦੇਣਾ? ਢਾਈ ਲੱਖ ਦਾ।
ਆਏ ਹਾਏ,
ਡਾਂਗ ਮਾਰੀ।
ਦੋ ਸੱਤਰ ਕਹਿੰਦਾ ਸੀ ਵੀਡੀਓ ਚ ਮੈਂ।
ਕਿੰਨੇ ਦਾ?
ਲੈ ਵੀਰਾ, ਐਦੂ ਰੁਪਈਆ ਘੱਟ ਨਹੀਂ ਦੇਣਾ, ਕੁਛ ਹੋ ਜੇ ਹੁਣ।
ਠੀਕ ਹੈ, ਠੀਕ ਹੈ,
ਮੈਂ ਘੱਟ ਇਹ ਦੋ ਢਾਈ ਦਾ ਦੇਣਾ ਨਹੀਂ ਸੀ, ਪਰ ਤੂੰ ਕਹਿਤਾ ਆਪਾਂ ਦੇ ਦਾਂਗੇ, ਦੇ ਦਾਂਗੇ, ਮਾੜਾ ਨਹੀਂ ਵੀਰੇ।
ਠੀਕ ਹੈ, ਢਾਈ ਲੱਖ ਦਾ ਲੈ ਜਿਓ, ਹੁਣ ਮੌਕਾ ਸਾਂਭ ਲਿਓ।
ਮੈਂ ਤੂੰ ਗੱਲ
ਜਮਾ ਮਾੜਾ ਨੜਿਨਵੇਂ ਮਾਡਲ ਆ ਯਾਰ, ਸੋਹ ਦਾ ਰੰਗ ਪੇਂਟ ਦੇਖੋ ਪਹਿਲਾਂ, ਟਰੈਕਟਰ ਜਮਾ ਪੂਰਾ ਚੰਗਾ ਪਿਆ।
ਟਰੈਕਟਰ ਯਾਰ ਸਾਰਾ ਹੀ ਦੇਖ ਲੈ ਯਾਰ, ਟਿੱਪ ਕਿਸੇ ਪਾਸੋਂ ਦਿਖਾ ਦੇ ਯਾਰ।
ਇਹ ਕਿਸੇ ਸ਼ੌਂਕੀ ਵੀਰ ਦੇ ਲੈਣ ਵਾਲਾ ਟਰੈਕਟਰ ਆ।
ਟਰੈਕਟਰ ਪਿਆ ਸੱਜਣੋ ਪੂਰਾ ਚੰਗਾ।
ਮੈਂ ਇੱਕ ਗੱਲ ਦੱਸਦਾ, ਲਾਈਟਾਂ ਛੱਡ ਦੇ, ਥੱਲੋਂ ਵੀ ਜਾਊ ਇਹ, ਉਹ ਸਾਹਮਣੇ ਛਤਰੀ ਵੀ ਜਗੂ ਇਹਦੀ ਰਾਤ ਨੂੰ, ਇੰਨਾ ਵਧੀਆ ਇਹਦਾ ਕੰਮ ਹੋਇਆ ਹੋਇਆ।
ਹੂੰ ਠੀਕ ਹੈ, ਠੀਕ ਹੈ, ਕੀ ਬਾਤ ਹੈ ਯਾਰ। ਠੀਕ ਹੈ, ਟਰੈਕਟਰ ਹੈਗਾ ਪੂਰਾ ਚੰਗਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਸ਼ਰਮਾ ਜੀ ਦਾ ਮੈਂ ਬੋਲ ਦਿੰਦਾ, ਚੁਰਾਨਵੇਂ ਸੱਤ ਅਠਾਸੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ।
ਇਹ ਨਾ ਸਮਝਿਓ ਕਿ ਛੋਟੇ ਛੋਟੇ ਆ ਕਿ ਨਹੀਂ, ਇਹਨਾਂ ਕੋਈ ਛੋਟ ਛੱਪਾ ਛੋਟ ਛੱਪਾ ਵੀ ਇਹਦੇ ਨਾਲ ਮਿਲੂਗਾ, ਹਜ਼ਾਰ ਰੁਪਏ ਚਾਬੀ ਨਾਲ ਛੋਟਾ ਡੰਮੀ ਟਰੈਕਟਰ ਵੀ ਮਿਲੂਗਾ।
ਇਹ ਕੱਟੇ ਵੇ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਨਹੀਂ ਸਹੀ ਹੈ।
ਕੀ ਗਲਤ ਗੱਲ ਹੈ ਵੀਰੇ? ਕੀ ਗਲਤ ਆ?
ਤੇ ਦੱਬ ਕੇ ਹੁਣ ਵੀਡੀਓ ਕਰ ਦਿਓ ਸ਼ੇਅਰ, ਜੇ ਕਿਸੇ ਵੀਰ ਨੇ ਯਾਰ ਨਾਟਕਾਂ ਨਾਲ ਤਿਆਰ ਕਰਾਉਣਾ।
ਸਹੀ ਐਸਲੂਟ। ਜੇ ਤੁਸੀਂ ਯੂਟਿਊਬਰਾਂ ਦਾ ਮੇਲਾ ਲਾਉਣਾ ਚਾਹੁੰਦੇ ਹੋ, ਯੂਟਿਊਬਰਾਂ ਦਾ ਮੇਲਾ ਲਾਉਣ ਤੋਂ ਬਾਅਦ ਤੇ ਫਿਰ ਵੱਡਾ ਮੇਲਾ ਲਾਉਣਾ ਚਾਹੁੰਦੇ ਹੋ, ਜਿਵੇਂ ਉਹ ਲੁਧਿਆਣੇ ਵਾਲੇ ਬੈਠੇ, ਇਸ ਤਰ੍ਹਾਂ ਦਾ ਮੇਲਾ ਲਾਉਣਾ ਚਾਹੁੰਦੇ ਹੋ, ਤਾਂ ਫਿਰ ਯੂਟਿਊਬਰ ਤਾਂ ਖੁਸ਼ੀ ਰੱਖਣੇ ਪੈਣਗੇ, ਇਹ ਗੱਲ ਮੈਨੂੰ ਠੀਕ ਹੈ।
ਹੂੰ ਹੂੰ ਫੇਰ ਗੱਲ ਬਣੂ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ, LANDLORD FARMER। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਦੂਜਾ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਕਰ ਦੋ ਦੱਬ ਕੇ ਸ਼ੇਅਰ।
ਵੀਡੀਓ ਤੇ ਨੰਬਰ ਚੱਲੀ ਜਾਂਦਾ ਵੀਰੇ, ਪੁਰਾਣੇ ਕੱਟ ਲਾਂਗੇ, ਲੋਨ ਫੈਂਸ ਇਹਨਾਂ ਤੇ ਤਾਂ ਖੈਰ ਹੋਣਾ ਹੀ ਨਹੀਂ ਕਿਸੇ ਤੇ ਵੀ।
ਹਾਂਜੀ, ਨਹੀਂ ਇਹਨਾਂ ਦੀ ਨਹੀਂ ਹੋਣੀ।
ਇਹ ਗਲਤ ਗੱਲ ਹੈ ਵੀਰੇ? ਬਾਕੀ ਲੋਨ ਫੈਂਸ ਵਾਲੇ ਹੋਰ ਬਥੇਰੇ ਖੜੇ ਆਪਣੇ ਕੋਲ।
ਠੀਕ ਹੈ,
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Thank you, ਮਿਹਰਬਾਨੀ ਵੀਰੇ।
ਸਤਿ ਸ਼੍ਰੀ ਅਕਾਲ ਜੀ।